ਮੈਂ ਨਾ ਛਾਲਾਂ ਮਾਰ ਰਹੀ ਸੀ, ਜਿੱਦਾਂ ਕੂਕਾਂ ਮਾਰ ਕੇ ਛਾਲਾਂ ਨਹੀਂ ਮਾਰ ਦਿੰਦੇ, ਮੈਂ ਉਦਾਂ ਕੀਤਾ। ਬਹੁਤ ਆਨੰਦ ਆ ਗਿਆ। ਗੋਡੇ ਗੋਡੇ ਚਾਅ ਤੇ ਇੰਨਾ ਚੜ੍ਹਿਆ, ਗੋਡੇ ਦੁਖਣ ਲੱਗੇ।
ਅੱਛਾ।
ਛੋਟੇ ਸਿੱਧੂ ਨੂੰ ਕੰਗਣ ਦੇਣੇ ਸੀਗੇ, ਹੁਣ ਕੰਗਣ ਅੱਜ ਵੀਰੇ ਨੇ ਦਿੱਤੇ ਆ, ਕੜਾ ਦਿੱਤਾ ਹੈ ਹਨਾ।
Raj Dhaliwal ਉਸ ਦਿਨ ਦੀ ਉਡੀਕ ਕਰ ਰਹੇ ਨੇ ਜਦੋਂ ਛੋਟੇ ਸਿੱਧੂ ਨੂੰ ਗੋਦੀ ਚੁੱਕਣਗੇ, ਉਹਨਾਂ ਪਿਆਰ ਕਰਨਗੇ।
ਬਿਲਕੁਲ। ਪਰਮਾਤਮਾ ਨੇ ਇਹਨਾਂ ਨੂੰ ਕਿੱਡਾ ਜਿਗਰਾ ਦੇ ਕੇ ਭੇਜਿਆ ਤੇ ਉਹ ਸਾਡੇ ਨਾਲ ਆਰਾਮ ਨਾਲ ਗੱਲ ਕਰ ਰਹੇ ਤੇ ਅਸੀਂ ਰੋ ਰਹੇ ਹਾਂ। ਪਰ ਹੁਣ ਪਰਮਾਤਮਾ ਨੇ ਉਹਨਾਂ ਨੂੰ ਜਾਣ ਦਾ, ਜਿਉਣ ਦਾ ਸਹਾਰਾ ਦਿੱਤਾ।
ਸਵਾਗਤ ਹੈ pro punjab tv ਤੇ।
Thank you so much. ਪਾਣੀ ਨਹੀਂ।
ਕੀ ਹਾਲ ਚਾਲ ਨੇ? ਅੱਛਾ, ਥੱਕ ਗਏ ਥੋੜਾ?
ਕਦੋਂ ਵੀ ਤਾਂ ਨੱਚਣ ਲੱਗੀ ਆਂ।
ਕਿੰਨੀ ਕੁ ਖੁਸ਼ੀ ਹੈ, ਮੈਂ ਦੇਖ ਰਿਹਾ ਬੜਾ ਗੋਡੇ ਗੋਡੇ ਚਾਅ ਚੜਿਆ ਹੋਇਆ ਤੁਹਾਨੂੰ, ਗਿੱਧਾ ਪਾਇਆ ਜਾ ਰਿਹਾ, ਰੌਣਕਾਂ ਲੱਗੀਆਂ ਹੋਈਆਂ ਨੇ ਪਿੰਡ ਸਮਾਊ 'ਚ।
ਗੋਡੇ ਗੋਡੇ ਚਾਅ ਤੇ ਇੰਨਾ ਚੜ੍ਹਿਆ, ਗੋਡੇ ਦੁਖਣ ਲੱਗ ਗਏ। ਅੱਛਾ। ਮੋਢੇ ਦੁਖਣ ਲੱਗ ਗਏ। ਬਹੁਤ ਬਹੁਤ ਵਧੀਆ ਗੱਲ ਹੈ, ਖੁਸ਼ੀ ਦਾ ਮੌਕਾ ਤੇ ਸੱਚੀ ਖੁਸ਼ੀ ਸੰਭਾਲੀ ਨਹੀਂ ਜਾ ਰਹੀ। ਬਹੁਤ ਆਨੰਦ ਆ ਗਿਆ। ਐਡੀ ਪਰਮਾਤਮਾ ਨੇ ਖੁਸ਼ੀ ਦੇਤੀ। ਦੁਨੀਆ ਦੇ ਵਿੱਚ ਇਦਾਂ ਦਾ ਕੌਤਕ ਹੁੰਦੇ ਨਹੀਂ, ਬਹੁਤ ਘੱਟ ਹੁੰਦੇ ਨੇ। ਸੋ ਬਾਪੂ ਜੀ ਦੇ ਘਰ ਖੁਸ਼ੀ ਆਈ, ਬਹੁਤ ਚੰਗੀ ਗੱਲ ਹੈ।
17 ਮਾਰਚ ਨੂੰ ਸਿੱਧੂ ਮੂਸੇਵਾਲਾ ਦੀ ਹਵੇਲੀ ਦੇ ਵਿੱਚ ਕਿਲਕਾਰੀਆਂ ਗੂੰਜੀਆਂ। ਜਦੋਂ ਤੁਹਾਨੂੰ ਇਸ ਖਬਰ ਬਾਰੇ ਪਤਾ ਲੱਗਾ, ਖੁਸ਼ਖਬਰੀ ਬਾਰੇ ਪਤਾ ਲੱਗਾ, ਕਹਿ ਸਕਦੇ ਹਾਂ ਕਿ ਕੋਈ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ ਹੋਣਾ ਤੁਹਾਨੂੰ।
ਬਿਲਕੁਲ ਜੀ, ਅਸੀਂ ਸ਼ੂਟ ਤੇ ਸੀਗੇ ਤੇ ਜਦੋਂ ਪਿਕਚਰ ਦੇਖੀ ਤੇ ਮੈਂ ਪਾਲ ਸਮਾਉ ਵੀਰ ਨੂੰ ਵੈਸੇ ਵੀ ਫੋਨ ਕਰਕੇ ਪੁੱਛਦੀ ਹੁੰਦੀ ਸੀ ਕਿ ਖੁਸ਼ੀ ਕਦੋਂ ਆਉਣੀ ਆ ਨਾ, ਤੇ ਉਹ ਜਦੋਂ ਪਤਾ ਲੱਗਿਆ, ਪੋਸਟ ਆਈ, ਵੀਰਾ ਦਾ ਮੈਸੇਜ ਆ ਗਿਆ, ਤਾਂ ਮਤਲਬ ਮੈਂ ਨਾ ਛਾਲਾਂ ਮਾਰ ਰਹੀ ਸੀ, ਜਿੱਦਾਂ ਕੂਕਾਂ ਮਾਰ ਕੇ ਛਾਲਾਂ ਨਹੀਂ ਮਾਰ ਦਿੰਦੇ, ਮੈਂ ਉਦਾਂ ਕੀਤਾ। ਹਾਂ।
ਤੇ ਫਿਰ ਇਹ ਖੁਸ਼ੀ ਕਿਸ ਕਿਸ ਨਾਲ ਸਾਂਝੀ ਕੀਤੀ ਤੁਸੀਂ ਫੋਨ ਤੇ?
ਫੋਨ ਤੇ ਮੈਂ ਪਾਲ ਵੀਰ ਨੂੰ ਫੋਨ ਕੀਤਾ ਸੀਗਾ, ਮੈਂ ਕਿਹਾ ਵੀ ਵਧਾਈਆਂ ਦੇਣੀਆਂ ਸੀਗੀਆਂ ਹਨਾ। ਸੋ ਇਹ ਬਹੁਤ ਨੇੜੇ ਨੇ ਉਹ ਪਰਿਵਾਰ ਦੇ, ਬਾਕੀ ਘਰ ਗੱਲਬਾਤ ਹੋਈ, ਸਾਰਿਆਂ ਨੂੰ ਬਹੁਤ ਖੁਸ਼ੀ ਹੁੰਦੀ ਹੈ। ਮਤਲਬ ਇਹ ਹੈ ਕਿ ਮੈਂ ਆਪਣੇ ਘਰ ਦੀ ਖੁਸ਼ੀ ਨਾਲੋਂ ਵੱਧ ਖੁਸ਼ੀ ਹੋਈ ਸੀ ਸੱਚੀ, ਇਦਾਂ ਦਾ ਮਾਹੌਲ ਸੀਗਾ।
ਤੁਸੀਂ ਪਹਿਲਾਂ ਕਦੇ ਸਿੱਧੂ ਮੂਸੇਵਾਲਾ ਨਾਲ ਮੁਲਾਕਾਤ ਕੀਤੀ ਸੀ ਉਹਨਾਂ ਦੇ ਜਦੋਂ ਜਿਉਂਦੇ ਸੀ?
ਨਹੀਂ ਬਈ, ਮੈਂ ਇਹ ਮਤਲਬ ਮੇਰੇ ਲਈ ਇਹ ਹੋਇਆ ਕਿ ਮੇਰੇ ਕਰਮਾਂ 'ਚ ਨਹੀਂ ਸੀਗਾ ਕਿ ਮੈਂ ਉਹਨਾਂ ਨੂੰ ਮਿਲ ਨਹੀਂ ਸਕੀ। ਮਿਲੀ ਹੁੰਦੀ ਤਾਂ ਪਤਾ ਨਹੀਂ ਕਿੰਨਾ ਕੁ ਉਹਨਾਂ ਬਾਰੇ ਹੋਰ ਜਾਣਦੇ ਹੁੰਦੇ, ਆਪਾਂ ਗੱਲਾਂ ਬਾਤਾਂ ਕਰਦੇ ਹਨਾ।
ਤਾਂ ਬਲਕੌਰ ਸਿੰਘ ਹੋਰੀ ਵੀ ਇੱਥੇ ਪਹੁੰਚੇ ਨੇ, ਉਹਨਾਂ ਨਾਲ ਤਾਂ ਕੋਈ ਗੱਲਬਾਤ ਹੋਈ ਹੋਣੀ, ਉਹਨਾਂ ਨੂੰ ਵਧਾਈਆਂ ਦਿੱਤੀਆਂ ਹੋਣੀਆਂ ਤੁਸੀਂ।
ਬਾਪੂ ਜੀ ਨੂੰ ਮੈਂ ਪਹਿਲਾਂ ਮਿਲੀ ਆ, ਅਸੀਂ ਪਿਛਲੇ ਪ੍ਰੋਗਰਾਮ ਤੇ ਇਕੱਠੇ ਹੋਏ ਸੀਗੇ ਤੇ ਮਤਲਬ ਉਸ ਟਾਈਮ ਜਦੋਂ ਇਹਨਾਂ ਨੂੰ ਮਿਲੀ, ਇਹਨਾਂ ਨਾਲ ਗੱਲਬਾਤ ਹੋਈ, ਮੈਂ ਹੈਰਾਨ ਸੀ ਕਿ ਪਰਮਾਤਮਾ ਨੇ ਇਹਨਾਂ ਨੂੰ ਕਿੱਡਾ ਜਿਗਰਾ ਦੇ ਕੇ ਭੇਜਿਆ ਤੇ ਉਹ ਸਾਡੇ ਨਾਲ ਆਰਾਮ ਨਾਲ ਗੱਲ ਕਰ ਰਹੇ ਤੇ ਅਸੀਂ ਰੋ ਰਹੇ ਹਾਂ। ਮਤਲਬ ਸਾਡੇ ਤੋਂ ਉਹ ਇਮੋਸ਼ਨ ਸਾਂਭੇ ਨਹੀਂ ਜਾ ਰਹੇ ਸੀ, ਉਹ ਆਪਣੇ ਆਪ ਨੂੰ ਇੰਨਾ ਕੰਟਰੋਲ ਕਰਕੇ ਬੈਠੇ ਸੀਗੇ। ਮੈਂ ਸੋਚਦੀ ਹਾਂ ਕਿ ਉਹਨਾਂ ਨੂੰ ਜਿੱਥੇ ਵੀ ਬੁਲਾਇਆ ਜਾਂਦਾ ਉਹ ਜਾਂਦੇ ਆ ਵਿਚਾਰੇ ਹਨਾ, ਜਿਵੇਂ ਵੀ ਜਾਂਦੇ ਆ, ਉਹਨਾਂ ਲਈ ਕਿੰਨਾ ਔਖਾ ਹਨਾ ਆਪਣੇ ਆਪ ਨੂੰ ਐਕਸਪ੍ਰੈਸ ਕਰਨਾ ਸਾਰਾ ਚੀਜ਼ਾਂ, ਫਿਰ ਵੀ ਉਹ ਜਾਂਦੇ ਆ ਸਾਰੇ ਥਾਵਾਂ ਤੇ। ਪਰ ਹੁਣ ਪਰਮਾਤਮਾ ਨੇ ਉਹਨਾਂ ਨੂੰ ਜਾਣ ਦਾ, ਜਿਉਣ ਦਾ ਸਹਾਰਾ ਦੇਤਾ।
ਜਿੱਥੇ ਕਹਿੰਦੇ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੈ, ਖੁਸ਼ੀਆਂ ਆਈਆਂ ਨੇ ਘਰ ਦੇ ਵਿੱਚ, ਉੱਥੇ ਖੁਸ਼ੀ ਸੁਣ ਕੇ ਤੁਸੀਂ ਭਾਵੁਕ ਵੀ ਹੋਏ?
ਬਿਲਕੁਲ ਹੋਈ। ਮੈਂ ਦੱਸ ਨਹੀਂ ਸਕਦੀ, ਅੱਜ ਵੀ ਮੈਂ ਜਦੋਂ ਉਹਨਾਂ ਨਾਲ ਰਸਮਾਂ ਇੱਥੇ ਹੋ ਰਹੀਆਂ ਸੀ, ਉਦੋਂ ਵੀ ਮੇਰੇ ਹੰਝੂ ਆ ਗਏ ਸੀਗੇ। ਮੈਂ ਵੈਸੇ ਹੀ ਬਹੁਤ ਇਮੋਸ਼ਨਲ ਆ, ਪਰ ਜਦੋਂ ਹੁਣ ਇਦਾਂ ਦਾ ਇੱਕ ਮਾਹੌਲ ਹੈ ਤੇ ਉਹਨਾਂ ਨਾਲ ਕੀ ਪਹਿਲਾਂ ਹੋ ਚੁੱਕਿਆ, ਉਹ ਸਾਰੀਆਂ ਚੀਜ਼ਾਂ ਜ਼ਿਹਨ 'ਚ ਚੱਲਦੀਆਂ ਨੇ ਨਾ, ਫਿਰ ਰੋਕ ਨਹੀਂ ਪਾਉਂਦਾ ਬੰਦਾ।
Raj Dhaliwal ਉਸ ਦਿਨ ਦੀ ਉਡੀਕ ਕਰ ਰਹੇ ਨੇ ਜਦੋਂ ਛੋਟੇ ਸਿੱਧੂ ਨੂੰ ਗੋਦੀ ਚੁੱਕਣਗੇ, ਉਹਨਾਂ ਪਿਆਰ ਕਰਨਗੇ।
ਬਿਲਕੁਲ। ਬਿਲਕੁਲ, ਬਹੁਤ। ਮੈਂ ਤਾਂ ਕਹਿੰਦੀ ਹਾਂ ਛੇਤੀ ਛੇਤੀ ਉਹ ਟਾਈਮ ਆਵੇ ਵੀ ਅਸੀਂ ਜਾਈਏ, ਮਿਲੀਏ, ਗੋਦੀ ਚੁੱਕੀਏ, ਲੋਰੀਆਂ ਦਈਏ।
ਇਹ ਸੋਚਿਆ ਹੋਇਆ ਪਹਿਲਾਂ ਹੀ? ਗਿਫਟ ਵੀ ਸੋਚਿਆ ਕੀ ਲੈ ਕੇ ਜਾਣਾ?
ਲੈ ਕੇ ਜਾਵਾਂਗੇ। ਹੁਣ ਜਿਵੇਂ ਹੁਣ ਇਸ ਦਾ ਸੀਗਾ, ਵੀਰੇ ਨੇ ਫੋਨ ਕੀਤਾ ਸੀਗੇ, ਆਪਾਂ ਉਹਨੂੰ ਛੋਟੇ ਸਿੱਧੂ ਨੂੰ, ਛੋਟਾ ਸਿੱਧੂ ਹੀ ਕਹਿੰਦੇ ਨੇ, ਛੋਟੇ ਸਿੱਧੂ ਨੂੰ ਕੰਗਣ ਦੇਣੇ ਸੀਗੇ। ਹੁਣ ਕੰਗਣ ਅੱਜ ਵੀਰੇ ਨੇ ਦਿੱਤੇ ਆ, ਕੜਾ ਦਿੱਤਾ ਹੈ, ਹਨਾ। ਸੋ ਉਹ ਵੀਰੇ ਨੇ ਸਲਾਹ ਕੀਤੀ ਫੋਨ ਤੇ।
ਇਹਨਾਂ ਨੇ ਤੇ ਪਾਲ ਸਮਾਉ ਹੋਰਾਂ ਨੇ?
ਹਾਂ, ਤੁਸੀਂ ਹੈ ਨਹੀਂ ਸੀ ਮੈਨੂੰ ਲੱਗਦਾ ਉਸ ਟਾਈਮ ਇੱਥੇ।
ਅੱਛਾ, ਨਹੀਂ, ਮੈਂ ਹੈਗਾ ਸੀ, ਮੌਜੂਦ ਸੀ।
ਹਾਂ, ਉਹ ਸਾਰੀ ਮਤਲਬ ਫੋਨ ਤੇ ਗੱਲਬਾਤ ਹੋਈ ਸੀ ਵੀਰੇ ਨੇ ਵੀ ਆਪਾਂ ਐਂ ਕਰਾਂਗੇ, ਐਂ ਕਰਾਂਗੇ। ਸੋ ਇਹ ਇੱਕ ਪਰਿਵਾਰ ਹੈ ਸਾਡਾ ਜਿਹੜਾ ਅਸੀਂ ਇੱਕ ਦੂਜੇ ਨਾਲ ਗੱਲਬਾਤ ਕਰਕੇ ਚੀਜ਼ਾਂ ਕਰਦੇ ਆ।
ਤੁਹਾਡੀਆਂ ਕੀ ਤਿਆਰੀਆਂ ਹੈਗੀਆਂ?
ਮੇਰੀਆਂ ਤਿਆਰੀਆਂ ਹੋਣਗੀਆਂ ਹੁਣ ਜਾ ਕੇ, ਮੈਂ ਵੀ ਪਲੈਨਿੰਗ ਕਰਦੀ ਹਾਂ। ਹੁਣ ਕੜਾ ਤਾਂ ਦੇਤਾ, ਹੁਣ ਕੁਝ ਹੋਰ ਸੋਚਾਂਗੇ।
ਪਹਿਲਾਂ ਕਿਹੜਾ ਹੀ ਸੋਚਿਆ ਸੀ?
ਹੁਣ ਸੋਚਾਂਗੇ ਜ਼ਰੂਰ। ਹਾਂ।
ਛੋਟੇ ਸਿੱਧੂ ਬਾਰੇ, ਸਿੱਧੂ ਦੇ ਪਰਿਵਾਰ ਬਾਰੇ ਕੀ ਕਹਿਣਾ ਚਾਹੁੰਦੇ ਹੋ? ਬੜੀ ਉਡੀਕ ਸੀ ਫੈਨਸ ਨੂੰ।
ਬਿਲਕੁਲ, ਮੈਂ ਇਹੀ ਕਹੂੰਗੀ ਜੀ, ਪਰਮਾਤਮਾ ਨੇ ਭੇਜਿਆ ਸਿੱਧੂ ਨੂੰ ਸਾਡੇ ਵਿੱਚ, ਹੁਣ ਉਹ ਗਿਆ ਨਹੀਂ ਕਿਤੇ, ਸਾਡੇ ਨਾਲ ਹੀ ਹੈ। ਸੋ ਪਰਮਾਤਮਾ ਫੈਮਿਲੀ ਨੂੰ, ਬਾਪੂ ਜੀ ਨੂੰ, ਬੀਜੀ ਨੂੰ ਲੰਮੀ ਉਮਰ ਦੇਵੇ ਤੇ ਪੁੱਤ ਪੋਤੇ ਦੇਖਣ ਤੇ ਛੋਟੇ ਦੀ ਐਡੀ ਉਮਰ ਹੋਵੇ।
ਤੁਸੀਂ ਸਿੱਧੂ ਮੂਸੇਵਾਲੇ ਦੇ ਛੋਟੇ ਭਰਾ ਨੂੰ ਕੀ ਦੇਖਣਾ ਚਾਹੁੰਦੇ ਜਦੋਂ ਉਹ ਵੱਡਾ ਹੋਵੇ, ਕੀ ਬਣੇ?
ਦੇਖੋ, ਇਹ ਤਾਂ ਹੁਣ ਉਹਦੇ ਤੇ ਆ, ਉਹ ਪੜ੍ਹ ਲਿਖ ਕੇ ਕੀ ਬਣਨਾ ਚਾਹੁੰਦਾ। ਹਰੇਕ ਬੱਚੇ ਦੇ ਆਪਣੇ ਚਾਅ ਹੁੰਦੇ ਨੇ, ਉਹ ਉਹਦੇ ਕੀ ਹੋਣਗੇ ਹੁਣ ਉਦੋਂ ਪਤਾ ਲੱਗੂਗਾ।
ਕਿਉਂਕਿ ਕਿਹਾ ਵੀ ਜਾਂਦਾ ਹੈ ਕਿ ਸਿੱਧੂ ਮੂਸੇਵਾਲੇ ਦੇ ਜੇ ਬਹੁਤ ਸਾਰੇ ਗੀਤ ਨੇ ਜਿਹੜੇ ਜੇ ਰਿਕਾਰਡ ਹੋਣੇ ਜੇ ਬਾਕੀ ਨੇ। ਤੁਸੀਂ ਚਾਹੁੰਦੇ ਹੋ ਕਿ ਉਹ ਵੀ ਗਾਇਕ ਬਣੇ ਉਸੇ ਤਰ੍ਹਾਂ, ਉਸੇ ਮੁਕਾਮ ਨੂੰ ਹਾਸਿਲ ਕਰੇ?
ਨਹੀਂ, ਇਹ ਆਪਾਂ ਤਾਂ ਇਸ ਬਾਰੇ ਕੁਝ ਵੀ ਨਹੀਂ ਨਾ ਕਹਿ ਸਕਦੇ। ਇਹ ਤਾਂ ਬੱਚੇ ਦੇ ਆਪਣੇ ਤੇ ਡਿਪੈਂਡ ਕਰਦਾ ਉਹ ਕਿੱਦਾਂ ਦਾ ਬਣਨਾ ਚਾਹੁੰਦਾ।
ਚਲੋ, ਤੁਸੀਂ ਇਹਨਾਂ ਖੁਸ਼ੀਆਂ ਦੇ ਵਿੱਚ ਸ਼ਾਮਲ ਹੋਵੋ।